ਕਹਾਣੀ ਲੈ ਕੇ ਹਾਜ਼ਰ ਹਾਂ ਜੀ, ਤੋਤੇ ਦੀ ਪੜਾਈ। ਇੱਕ ਵਾਰ ਇੱਕ ਪੰਛੀ ਹੁੰਦਾ ਸੀ, ਨਿਰਾ ਉਜੱਡ। ਗੀਤ ਤਾਂ ਬੜੇ ਗਾਉਂਦਾ, ਪਰ ਧਰਮ ਪੋਥੀਆਂ ਉੱਕਾ ਕੋਈ ਨਹੀਂ ਸੀ ਪੜ੍ਹਿਆ। ਉੱਡਦੇ ਫਿਰਨਾ, ਟੱਪਦੇ ਫਿਰਨਾ, ਪਰ ਤਮੀਜ਼ ਦਾ ਨਾਂ ਨਿਸ਼ਾਨ ਨਹੀਂ। ਰਾਜਾ ਕਹਿੰਦਾ, ਇਹ ਵੀ ਕਿਹੋ ਜਿਹਾ ਪੰਛੀ ਹੈ? ਇਹੋ ਜਿਹਿਆਂ ਬਿਨਾਂ ਕੀ ਥੁੜਿਆ ਪੈਸੀ? ਬਾਗਾਂ ਦੇ ਫਲ ਵੱਖ ਚਟਮ ਕਰ ਜਾਂਦੇ ਨੇ ਤੇ ਸ਼ਾਹੀ ਫਲ ਮੰਡੀ ਨੂੰ ਘਾਟਾ ਵੱਖਰਾ ਪੈ ਜਾਂਦਾ ਹੈ। ਉਸ ਨੇ ਮੰਤਰੀ ਨੂੰ ਸੱਦਿਆ ਤੇ ਹੁਕਮ ਚਾੜ੍ਹਿਆ, ਇਸ ਨੂੰ ਪੜ੍ਹਾਓ। ਪੰਛੀ ਦੀ ਪੜ੍ਹਾਈ ਕਰਾਉਣ ਲਈ ਜ਼ਿੰਮੇਵਾਰੀ ਰਾਜੇ ਦੇ ਭਤੀਜੇ ਦੀ ਲਾਈ ਗਈ। ਵਿਦਵਾਨਾਂ ਲੰਮੀਆਂ-ਲੰਮੀਆਂ ਚਰਚਾਵਾਂ ਕੀਤੀਆਂ, ਜਿਨ੍ਹਾਂ ਦਾ ਵਿਸ਼ਾ ਇਹ ਸੀ, ਭਲਾ ਇਸ ਪ੍ਰਾਣੀ ਦੇ ਇੰਨੇ ਉਜੱਡ ਹੋਣ ਦਾ ਵਜ੍ਹਾ ਕੀ ਹੋਵੇਗੀ? ਨਿਚੋੜ ਇਹੀ ਕੱਢਿਆ ਗਿਆ ਕਿ ਤੀਲੇ ਡੰਡੀਆਂ ਦੇ ਬਣੇ ਇਹਦੇ ਨਿੱਕੇ ਆਲ੍ਹਣੇ ਵਿੱਚ ਥਾਂ ਕੀ ਹੋਣੀ ਬਹੁਤੀ ਪੜ੍ਹਾਈ ਰੱਖਣ ਦੀ, ਤੇ ਸਭ ਤੋਂ ਪਹਿਲਾਂ ਤਾਂ ਇਹ ਜ਼ਰੂਰੀ ਹੈ ਕਿ ਇਸ ਦੇ ਵਾਸਤੇ ਇੱਕ ਚੰਗਾ ਜਿਹਾ ਪਿੰਜਰਾ ਬਣਾਇਆ ਜਾਵੇ। ਵਿਦਵਾਨਾਂ ਨੂੰ ਵਾਹਵਾ ਇਨਾਮ ਮਿਲੇ ਅਤੇ ਉਹ ਖੁਸ਼ੀ-ਖੁਸ਼ੀ ਘਰਾਂ ਨੂੰ ਚਲੇ ਗਏ। ਸੁਨਿਆਰ ਨੇ ਪਿੰਜਰਾ ਬਣਾਉਣ ਦਾ ਕੰਮ ਚਾਲੂ ਕਰ ਦਿੱਤਾ। ਪਿੰਜਰਾ ਇਹੋ ਜਿਹਾ ਕਮਾਲ ਦਾ ਬਣਿਆ ਕਿ ਜਿਹੜਾ ਵੇਖੋ ਉਹੀ ਉਸ ਨੂੰ ਦੇਖ ਕੇ ਭੱਜਿਆ ਜਾ ਰਿਹਾ ਸੀ। ਕੁਝ ਕੁ ਕਹਿ ਰਹੇ ਸਨ, ਕਰਾ ਲਓ ਪੜ੍ਹਾਈ। ਹੋਰਾਂ ਕਿਹਾ, ਪੜ੍ਹਾਈ ਦਾ ਤਾਂ ਪਤਾ ਨਹੀਂ, ਘੱਟੋ-ਘੱਟ ਇਸ ਪੰਛੀ ਨੂੰ ਇਹ ਪਿੰਜਰਾ ਤਾਂ ਮਿਲ ਗਿਆ। ਬੜਾ ਕਿਸਮਤ ਵਾਲਾ ਪੰਛੀ ਹੈ। ਸੁਨਿਆਰ ਨੂੰ ਝੋਲੀਆਂ ਭਰ-ਭਰ ਕੇ ਇਨਾਮ ਮਿਲੇ। ਉਹ ਖੁਸ਼ੀ-ਖੁਸ਼ੀ ਘਰ ਨੂੰ ਚੱਲਦਾ ਬਣਿਆ। ਪੰਛੀ ਨੂੰ ਪੜ੍ਹਾਉਣ ਲਈ ਹੁਣ ਪੰਡਤ ਆਇਆ। ਉਸ ਨੇ ਨਸਵਾਰ ਦੀ ਇੱਕ ਚੂੰਡੀ ਲਈ ਤੇ ਕਿਹਾ, ਥੋੜ੍ਹੀਆਂ ਕਿਤਾਬਾਂ ਨਾਲ ਨਹੀਂ ਸਰਨਾ। ਭਤੀਜੇ ਨੇ ਕਿਤਾਬਾਂ ਲਿਖਣ ਵਾਲਿਆਂ ਨੂੰ ਸੱਦਿਆ। ਉਹਨਾਂ ਕਿਤਾਬਾਂ ਤੋਂ ਨਕਲ ਕੀਤੀ ਤੇ ਉਹਨਾਂ ਨਕਲਾਂ ਤੋਂ ਹੋਰ ਨਕਲਾਂ ਬਣਾਈਆਂ ਤੇ ਕਿਹੋ ਇਹੋ ਜਿਹੀਆਂ ਚੀਜ਼ਾਂ ਦਾ ਇੱਕ ਬਹੁਤ ਬਹੁਤ ਵੱਡਾ ਢੇਰ ਲਾ ਲਿਆ। ਜਿਸ ਵੀ ਤੱਕ ਤੱਕਿਆ, ਆਖਿਆ, ਬੱਲੇ ਬੱਲੇ, ਇੱਥੇ ਤਾਂ ਪੜ੍ਹਾਈ ਦੇ ਹੱਦਾਂ ਬੰਨੇ ਨਹੀਂ ਰਹਿਣੇ। ਪੋਥੀਆਂ ਲਿਖਾਈਆਂ, ਪੋਥੀਆਂ ਲਿਖਾਰੀਆਂ ਨੂੰ ਗੱਡੇ ਭਰ ਭਰ ਇਨਾਮ ਵੰਡੇ। ਉਹ ਭੱਜੇ ਭੱਜੇ ਘਰਾਂ ਨੂੰ ਗਏ। ਉਦੋਂ ਤੋਂ ਬਾਅਦ ਉਹਨਾਂ ਦੇ ਕਿਸੇ ਵਾਰਸ ਨੇ ਗਰੀਬੀ ਨਾ ਵੇਖੀ। ਭਤੀਜਾ ਉਸ ਅਨਮੋਲ ਪਿੰਜਰੇ ਦੀ ਦੇਖ ਰੇਖ ਦੇ ਵਾਸਤੇ ਅਣਗਿਣਤ ਇੰਤਜ਼ਾਮ ਕਰਦਾ ਫਿਰਦਾ, ਹਰ ਵੇਲੇ ਰੁੱਝਾ ਰਹਿੰਦਾ। ਮੁਰੰਮਤਾਂ ਦੀ ਕਾਫੀ ਲੋੜ ਪੈਂਦੀ ਰਹਿੰਦੀ। ਪਿੰਜਰੇ ਦੀ ਧੋਆ ਧੁਆਈ ਅਤੇ ਸਾਫ਼ ਸਫਾਈ ਅਤੇ ਚਮਕਾਈ ਲਿਸ਼ਕਾਈ ਵੱਖ ਹੋਣੀ ਚਾਹੀਦੀ ਸੀ। ਇੰਨਾ ਤਾਂ ਸਾਰੇ ਮੰਨਦੇ ਸੀ ਭਈ ਫਰਕ ਤਾਂ ਸੱਚੀਂ ਬੜਾ ਪੈ ਰਿਹਾ ਹੈ। ਬਹੁਤ ਸਾਰੇ ਜਣਿਆਂ ਨੂੰ ਕੰਮ ਤੇ ਲਾਇਆ ਗਿਆ ਤੇ ਉਹਨਾਂ ਦੇ ਕੰਮ ਉੱਤੇ ਅੱਖ ਰੱਖਣ ਨੂੰ ਹੋਰ ਬੜੇ ਸਾਰੇ ਜਣਿਆਂ ਨੂੰ ਕੰਮ ਤੇ ਰੱਖ ਲਾਇਆ।
ਹਰੇਕ ਜਣੇ ਨੂੰ ਹਰ ਮਹੀਨੇ ਮੁੱਠੀ ਭਰ-ਭਰ ਸਿੱਕੇ ਮਿਲ ਜਾਂਦੇ ਤੇ ਉਹ ਆਪਣੀਆਂ ਤਿਜੋਰੀਆਂ ਭਰਨ ਲੱਗੇ। ਉਹ ਆਪ, ਉਹਨਾਂ ਦੇ ਭੈਣ ਭਾਈ ਤੇ ਚਚੇਰੇ, ਫੁਫੇਰੇ, ਮਮੇਰੇ, ਮਸੇਰੇ ਭੈਣ ਭਾਈਆਂ ਬੜੀਆਂ ਸ਼ਾਨਾਂ ਤੇ ਖੁਸ਼ੀਆਂ ਭਰੀ ਜ਼ਿੰਦਗੀ ਜਿਉਣ ਲੱਗੇ। ਹੁਣ ਗੱਲ ਇਹ ਹੈ ਭਈ ਸਾਡੀ ਇਸ ਦੁਨੀਆਂ ਵਿੱਚ ਘਾਟਾਂ ਤਾਂ ਬੜੀਆਂ ਸਨ, ਪਰ ਮੀਨ ਮੇਖ ਕੱਢਣ ਵਾਲਿਆਂ ਦੀ ਵੀ ਭਰਪਾਰ ਭਰਮਾਰ ਹੈ। ਉਹਨਾਂ ਆਖਿਆ, ਪਿੰਜਰੇ ਨੂੰ ਤਾਂ ਬਈ ਬੜਾ ਫਰਕ ਪੈ ਰਿਹਾ ਹੈ, ਪਰ ਪੰਛੀ ਦੀ ਕਿਸੇ ਨੂੰ ਕੋਈ ਪਰਵਾਹ ਨਹੀਂ। ਲਓ ਜੀ, ਇਹ ਗੱਲ ਰਾਜੇ ਦੇ ਕੰਨਾਂ ਤੱਕ ਪੁੱਜ ਗਈ। ਉਸ ਦੇ ਉਸਨੇ ਭਤੀਜੇ ਨੂੰ ਸੱਦਿਆ ਤੇ ਕਿਹਾ, ਇਹ ਮੈਂ ਕੀ ਸੁਣ ਰਿਹਾ ਹਾਂ, ਪਿਆਰੇ ਭਤੀਜੇ? ਭਤੀਜੇ ਨੇ ਕਿਹਾ, ਮਹਾਰਾਜ, ਜੇ ਤੁਸੀਂ ਸੱਚਾਈ ਜਾਣਨੀ ਚਾਹੁੰਦੇ ਹੋ ਤਾਂ ਸੁਨਿਆਰ ਨੂੰ ਬੁਲਾਓ, ਪੰਡਤਾਂ ਅਤੇ ਪੋਥੀ ਲਿਖਾਰੀਆਂ ਨੂੰ ਸੱਦ ਸੱਦੇ ਭੇਜੋ, ਮੁਰੰਮਤ ਕਰਨ ਵਾਲਿਆਂ ਅਤੇ ਉਹਨਾਂ ਦੇ ਕੰਮ ਉੱਤੇ ਅੱਖ ਰੱਖਣ ਵਾਲਿਆਂ ਨੂੰ ਪੇਸ਼ ਕਰਾਓ। ਇਹਨਾਂ ਮੀਨ ਮੇਖ ਕੱਢਣ ਵਾਲਿਆਂ ਦੀ ਵਾਲਿਆਂ ਦਾ ਤਾਂ ਤੋਰੀ ਫੁਲਕਾ ਨਹੀਂ ਚੱਲਦਾ, ਆਪਣਾ ਤੇ ਬਕਵਾਸ ਕਰਦੇ ਰਹਿੰਦੇ ਨੇ। ਲਓ ਜੀ, ਰਾਜੇ ਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ, ਯਾਨੀ ਸਾਰੀ ਗੱਲ ਹੀ ਸਾਫ਼-ਸਾਫ਼ ਸਮਝ ਆ ਗਈ ਤੇ ਭਤੀਜੇ ਦੇ ਗਲ ਵਿੱਚ ਇੱਕ ਸੋਨੇ ਦਾ ਹਾਰ ਸਜ ਗਿਆ। ਫਿਰ ਰਾਜੇ ਖੁਦ ਆਪ ਖੁਦ ਅਸਮਾਨੀ ਬਿਜਲੀ ਦੀ ਤੇਜ਼ੀ ਨਾਲ ਚੱਲਦੀ ਇਹ ਪੜ੍ਹਾਈ ਦੇਖਣੀ ਚਾਹੀ। ਤਾਂ ਇੱਕ ਦਿਨ ਉਹ ਆਪਣੇ ਸਾਰੇ ਮਿੱਤਰਾਂ, ਸਾਥੀਆਂ ਤੇ ਦਰਬਾਰੀਆਂ ਨਾਲ ਲੈ ਕੇ ਪੜ੍ਹਨ ਥਾਂ ਆਇਆ। ਉਹ ਅਜੇ ਮੁੱਖ ਦਵਾਰ ਤੱਕ ਪੁੱਜਾ ਹੀ ਸੀ ਕਿ ਮਾਰ ਘੰਟੀਆਂ ਤੇ ਢੋਲ ਤੇ ਸਤਾਰੇ ਸਤਾਰਾਂ ਤੇ ਬੰਸਰੀਆਂ ਦੇ ਅਲਗੋਜ਼ੇ ਤੇ ਤਾਨਪੁਰੇ ਦੇ ਤੰਬੂਰੇ ਤੇ ਵੀਨਾ ਦੇ ਛੈਣੇ ਤੇ ਰਬਾਬਾਂ ਦੇ ਵੱਡੇ ਬਿਗਲ ਤੇ ਬੀਨਾਂ ਤੇ ਹਾਰਮੋਨੀਅਮ ਦੇ ਪਿਆਨੇ ਪਿਆਨੋ ਤੇ ਜਲ ਤਰੰਗ ਇੱਕ ਆਵਾਜ਼ ਉੱਚੀ ਉੱਚੀ ਵੱਜਣ ਲੱਗੇ। ਪੰਡਤ ਆਪਣੀਆਂ ਬੋਦੀਆਂ ਹਿਲਾ ਹਿਲਾ, ਸੰਘ ਪਾੜ ਪਾੜ ਮੰਤਰ ਉਚਾਰਨ ਲੱਗੇ। ਮੁਰੰਮਤੀਏ ਤੇ ਮਜ਼ਦੂਰ ਤੇ ਉਹ ਸੁਨਿਆਰ ਤੇ ਹੋਰ ਪੋਥੀ ਲਿਖਾਰੀ ਜਿਹੜੇ ਉਹਨਾਂ ਸਭ ਦੇ ਕੰਮਕਾਰ ਉੱਤੇ ਅੱਖ ਰੱਖਦੇ ਸਨ, ਅੱਗੋਂ ਉਹਨਾਂ ਦੇ ਆਪਣੇ ਚਚੇਰੇ, ਫਫੇਰੇ, ਮਸੇਰੇ, ਮਮੇਰੇ ਭੈਣ ਭਾਈਆਂ ਵੀ ਅਸਮਾਨ ਸਿਰ ਤੇ ਚੁੱਕਣ ਵਾਲੀ ਜੈ ਜੈਕਾਰ ਨਾਲ ਰਾਜੇ ਨੂੰ ਜੀ ਆਇਆਂ ਆਖਿਆ। ਭਤੀਜੇ ਕਿਹਾ, ਮਹਾਰਾਜ, ਆਪ ਜੀ ਨੂੰ ਕਿਸ ਤਰ੍ਹਾਂ ਲੱਗ ਰਿਹਾ ਹੈ? ਰਾਜੇ ਕਿਹਾ, ਕਮਾਲ ਹੈ, ਇੰਨੀ ਆਵਾਜ਼ ਤਾਂ ਕੋਈ ਆਮ ਜਿਹੀ ਗੱਲ ਨਹੀਂ। ਭਤੀਜੇ ਕਿਹਾ, ਨਿਰੀ ਆਵਾਜ਼ ਦੀ ਗੱਲ ਨਹੀਂ ਮਹਾਰਾਜ, ਇਸ ਤੇ ਲੱਗਾ ਪੈਸਾ ਵੀ ਕੋਈ ਆਮ ਜਿਹੀ ਗੱਲ ਨਹੀਂ। ਰਾਜਾ ਹੱਦੋਂ ਵੱਧ ਖੁਸ਼ ਹੋ ਗਿਆ। ਉਹ ਉੱਥੋਂ ਵਾਪਸ ਚੱਲ ਪਿਆ। ਉਹ ਮੁੱਖ ਦਰਵਾਜ਼ੇ ਵਿੱਚੋਂ ਬਾਹਰ ਨਿਕਲ ਕੇ ਆਪਣੇ ਹਾਥੀ ਉੱਤੇ ਸਵਾਰ ਹੋ ਕੇ ਕਹਿਣ ਲੱਗਾ ਕਿ ਇੱਕ ਮੀਨ ਮੇਖ ਕੱਢਣ ਵਾਲੇ ਨੇ, ਜਿਹੜਾ ਕਿਸੇ ਝਾੜੀ ਝੂੜੀ ਵਿੱਚ ਲੁਕਿਆ ਬੈਠਾ ਸੀ, ਚੀਖ ਕੇ ਆਖਿਆ, ਮਹਾਰਾਜ, ਤੁਸੀਂ ਪੰਛੀ ਨੂੰ ਇੱਕ ਨਜ਼ਰ ਵੇਖ ਤਾਂ ਲਿਆ ਹੈ ਨਾ? ਰਾਜਾ ਹਿੱਲ ਗਿਆ। ਉਸਨੇ ਕਿਹਾ, ਲਓ, ਇਹ ਤਾਂ ਮੈਂ ਭੁੱਲ ਹੀ ਗਿਆ, ਪੰਛੀ ਤਾਂ ਮੈਂ ਵੇਖਿਆ ਹੀ ਨਹੀਂ। ਉਹ ਮੁੜ ਅੰਦਰ ਗਿਆ ਤੇ ਪੰਡਤ ਨੂੰ ਆਖਣ ਲੱਗਾ, ਵਿਖਾਓ।
ਤਾਂ ਸਹੀ ਤੁਸੀਂ ਪੜ੍ਹਾਉਂਦੇ ਹੋ ਕਿਸ ਤਰ੍ਹਾਂ ਹੋ ਇਸ ਪੰਛੀ ਨੂੰ। ਅਤੇ ਫਿਰ ਉਸਨੇ ਦੇਖਿਆ, ਸੱਚਮੁੱਚ ਬੜਾ ਚੰਗਾ ਲੱਗਾ। ਤਰੀਕਾ ਹੀ ਇੰਨਾ ਜ਼ੋਰਦਾਰ ਸੀ ਕਿ ਉਸ ਪੰਛੀ ਦੇ ਮੁਕਾਬਲੇ ਵਿੱਚ ਕਿ ਪੰਛੀ ਤਾਂ ਤੁਹਾਨੂੰ ਮਸਾਂ ਹੀ ਚੇਤੇ ਰਹਿੰਦਾ ਕਿ ਉਹ ਵੀ ਹੈ। ਇਉਂ ਜਾਪਦਾ ਹੈ ਜਿਵੇਂ ਪੰਛੀ ਵੱਲ ਦੇਖਣ ਦੀ ਕੋਈ ਖਾਸ ਤੁਕ ਨਹੀਂ ਸੀ। ਰਾਜਾ ਸਮਝ ਗਿਆ ਸੀ ਕਿ ਸਾਰੇ ਇੰਤਜ਼ਾਮ ਪੱਕੇ ਤੇ ਸਹੀ ਹਨ। ਪਿੰਜਰੇ ਵਿੱਚ ਕੋਈ ਦਾਣੇ ਨਹੀਂ ਸਨ ਤੇ ਨਾ ਹੀ ਪਾਣੀ, ਸਿਰਫ ਢੇਰਾਂ ਦੇ ਢੇਰ ਕਾਗਜ਼, ਢੇਰਾਂ ਦੀਆਂ ਢੇਰਾਂ ਪੋਥੀਆਂ ਵਿੱਚੋਂ ਪਾੜ-ਪਾੜ ਕੇ ਰੱਖੇ ਹੋਏ, ਜੋ ਇੱਕ ਕਲਮ ਦੀ ਨੋਕ ਨਾਲ ਉਸ ਪੰਛੀ ਦੇ ਮੂੰਹ ਵਿੱਚ ਤੁੰਨੇ ਜਾ ਰਹੇ ਸਨ। ਪੰਛੀ ਦੇ ਮੂੰਹ ਵਿੱਚ ਥਾਂ ਨਹੀਂ ਸੀ ਬਚੀ ਕੁਝ ਪੁਕਾਰ ਕਰਨ ਦੀ, ਕੋਈ ਧੰਨ ਤਾਂ ਧੁਨ ਤਾਂ ਉਸ ਦੀ ਕੱਢਣੀ ਸੀ। ਇਹ ਤਾਂ ਸੱਚਮੁੱਚ ਮਨ ਨੂੰ ਇੱਕ ਵਾਹਵਾ ਹੀ ਭਾਉਂਦਾ ਨਜ਼ਾਰਾ ਸੀ। ਤੇ ਇਸ ਵਾਰ ਹਾਥੀ ਨੇ ਹਾਥੀ ਤੇ ਚੜ੍ਹਨੋਂ ਪਹਿਲਾਂ ਰਾਜੇ ਨੇ ਕੰਨ ਪੱਟੂ ਮਾਹਰ ਨੂੰ ਹੁਕਮ ਦਿੱਤਾ ਕਿ ਉਹ ਮੀਨ ਮੇਖ ਕੱਢੂ ਤੇ ਕਈ ਵਾਰ ਹੋਰ ਚੰਗੀ ਤਰ੍ਹਾਂ ਕੰਨ ਪੁੱਟੇ। ਜਿਵੇਂ-ਜਿਵੇਂ ਦਿਨ ਪੈਂਦੇ ਗਏ, ਪੰਛੀ ਅਧਮੋਇਆ ਹੋਈ ਗਿਆ ਤੇ ਇਸ ਦੀ ਹੀ ਇੱਥੇ ਹੀ ਇੱਕ ਸਤਿਕਾਰ ਜਿਹੇ ਨਾਲ ਆਸ ਕੀਤੀ ਜਾ ਰਹੀ ਸੀ ਕਿ ਗਾਰਡਾਂ ਰਖਵਾਲਾਂ ਦੀ ਸਮਝ ਇਹ ਸੀ ਕਿ ਅਜੇ ਕਾਰਜ ਸੰਪੂਰਨ ਨਹੀਂ ਹੋਇਆ, ਕਿਉਂਕਿ ਅਜੇ ਵੀ ਆਪਣੀ ਮਾੜੀ ਆਦਤ ਮੁਤਾਬਕ ਇਹ ਪੰਛੀ ਸਵੇਰ ਦਾ ਸੂਰਜ ਵੇਖਦਿਆਂ ਹੀ ਆਪਣੇ ਖੰਭ ਫੜਫੜਾਉਂਦਾ ਸੀ, ਜੋ ਕਿ ਬਹੁਤ ਇਤਰਾਜ਼ ਵਾਲੀ ਗੱਲ ਸੀ। ਕਿਸੇ-ਕਿਸੇ ਦਿਨ ਤਾਂ ਇਹ ਵੀ ਹੁੰਦਾ ਕਿ ਉਹ ਆਪਣੀ ਬਿਮਾਰ ਜਿਹੀ ਚੁੰਝ ਨਾਲ ਪਿੰਜਰੇ ਦੀਆਂ ਸੀਖਾਂ ਭੰਨਣ ਦੀ ਕੋਸ਼ਿਸ਼ ਕਰ ਰਿਹਾ ਸੀ। ਅਫ਼ਸਰ ਕਹਿੰਦਾ, "ਮਜਾਲ ਤਾਂ ਦੇਖੋ ਇਹਦੀ।" ਉਧਰ ਝਟਪਟ ਲੁਹਾਰ ਆਪਣੀ ਧੌਂਕਣੀ ਦੇ ਅਤੇ ਅੱਗ ਤੇ ਹਥੌੜੇ ਤੇ ਛੈਣੀ ਲੈ ਕੇ ਖਲੋਤਾ ਹੈ ਤੇ ਉਸਨੇ ਇਹਨਾਂ ਨਾਲ ਉਹ ਤਾਬੜ-ਤੋੜ ਸੱਟਾਂ ਮਾਰੀਆਂ ਕਿ ਪੁੱਛੋ ਨਾ। ਲੋਹੇ ਦਾ ਇੱਕ ਸੰਗਲ ਘੜਿਆ ਗਿਆ ਤੇ ਪੰਛੀ ਦੇ ਖੰਭ ਵੀ ਵੱਢ ਦਿੱਤੇ ਗਏ। ਰਾਜੇ ਨੇ ਸਕਿਆਂ ਸੰਬੰਧੀਆਂ ਗਹਿਰ ਗੰਭੀਰ ਹੋ ਸਾਰੇ ਸਿਰ ਮਾਰ ਕੇ ਕਿਹਾ, "ਇਸ ਰਾਜ ਵਿੱਚ ਇਹ ਪੰਛੀ ਜਿਹੜੇ ਨੇ, ਇਹ ਨਾ ਸਿਰਫ ਉਜੱਡ ਨੇ, ਸਗੋਂ ਨਾਸ਼ੁਕਰੇ ਵੀ ਨੇ।" ਫਿਰ ਪੰਡਤ ਆਏ, ਇੱਕ ਹੱਥ ਵਿੱਚ ਕਲਮ ਤੇ ਦੂਜੇ ਹੱਥ ਵਿੱਚ ਭਾਲਾ ਚੁੱਕੀ, ਤੇ ਜਿਨ੍ਹਾਂ ਨਾਲ ਉਹ ਕੁਝ ਕੀਤਾ ਕਿ ਜਿਸ ਨੂੰ ਸੱਚਮੁੱਚ ਹੀ ਸਬਕ ਸਿਖਾਉਣਾ ਕਿਹਾ ਜਾ ਸਕਦਾ ਸੀ। ਲੁਹਾਰ ਪੈਸੇ ਧੇਲੇ ਵੱਲੋਂ ਬੜਾ ਹੀ ਸੌਖਾ ਹੋ ਗਿਆ। ਉਸਦੀ ਘਰਵਾਲੀ ਕੋਲ ਸੋਨੇ ਦੇ ਗਹਿਣੇ ਹੋ ਗਏ। ਅਫ਼ਸਰ ਨੂੰ ਆਪਣੀ ਚੁਸਤੀ ਫੁਰਤੀ ਕਰਕੇ ਰਾਜੇ ਕੋਲੋਂ ਖਿਤਾਬ ਮਿਲਿਆ। ਪੰਛੀ ਮਰ ਗਿਆ, ਇਹ ਕਿਸੇ ਨੂੰ ਨਾ ਪਤਾ ਲੱਗਾ ਕਿ ਕਦੋਂ।
ਬਦਨਾਮ ਮੀਨ ਮੇਖ ਕੱਢੂ ਨੇ ਗੱਲ ਫੈਲਾ ਦਿੱਤੀ, ਪੰਛੀ ਮਰ ਗਿਆ। ਰਾਜੇ ਨੇ ਰਾਜੇ ਦੇ ਰਾਜੇ ਨੇ ਭਤੀਜੇ ਨੂੰ ਸੱਦ ਲਿਆ ਤੇ ਪੁੱਛਿਆ, "ਪਿਆਰੇ ਭਤੀਜੇ, ਇਹ ਮੈਂ ਕੀ ਸੁਣ ਰਿਹਾ?" ਭਤੀਜੇ ਨੇ ਕਿਹਾ, "ਮਹਾਰਾਜ, ਉਸ ਪੰਛੀ ਦੀ ਪੜ੍ਹਾਈ ਹੁਣ ਪੂਰੀ ਹੋ ਗਈ ਹੈ।" ਰਾਜੇ ਨੇ ਪੁੱਛਿਆ, "ਕੀ ਉਹ ਅਜੇ ਵੀ ਟੱਪਦਾ ਹੈ?" ਭਤੀਜੇ ਨੇ ਕਿਹਾ, "ਰੱਬ ਰੱਬ ਕਰੋ ਜੀ।" "ਕੀ ਉਹ ਅਜੇ ਵੀ ਉੱਡਦਾ ਹੈ?" "ਨਹੀਂ।" "ਕੀ ਹਾਲੇ ਵੀ ਗਾਉਂਦਾ ਹੈ?" "ਨਾ।" "ਖਾਣ ਨੂੰ ਨਾ ਮਿਲੇ ਤਾਂ ਉਹ ਅਜੇ ਵੀ ਚੀਖਦਾ ਹੈ?" "ਨਹੀਂ।" ਰਾਜੇ ਨੇ ਕਿਹਾ, "ਇੱਥੇ ਲਿਆਓ ਮੇਰੇ ਕੋਲ ਪੰਛੀ, ਮੈਂ ਉਹਨੂੰ ਦੇਖਣਾ ਚਾਹਾਂਗਾ।" ਪੰਛੀ ਅੰਦਰ ਲਿਆਂਦਾ ਗਿਆ। ਨਾਲ ਆਇਆ ਅਫਸਰ, ਸਾਰੇ ਗਾਰਡ, ਘੋੜਸਵਾਰ। ਰਾਜੇ ਨੇ ਪੰਛੀ ਨੂੰ ਟੋਹਿਆ। ਉਸ ਨੇ ਮੂੰਹ ਨਾ ਖੋਲ੍ਹਿਆ ਤੇ ਇੱਕ ਸ਼ਬਦ ਨਾ ਬੋਲਿਆ। ਸਿਰਫ ਪੋਥੀਆਂ ਦੇ ਪੰਨਿਆਂ ਉਸ ਦੇ ਢਿੱਡ ਵਿੱਚੋਂ ਇੱਕ ਕੜਕੜ ਜਿਹੀ ਕੀਤੀ। ਬਾਹਰ ਜਿੱਥੇ ਬਹਾਰ ਨੂੰ ਜੀ ਆਇਆਂ ਆਖਣ ਲਈ ਮਿੱਠੀ ਕੋਮਲ ਤੇ ਦੱਖਣੀ ਹਵਾ ਅਤੇ ਨਵੇਂ-ਨਵੇਂ ਆ ਰਹੇ ਫੁੱਲਾਂ ਵਾਲੇ ਜੰਗਲ ਹਜ਼ਾਰ ਖਲੋਤੇ ਹਨ, ਹਰੀਆਂ ਕਰੂੰਬਲਾਂ ਡੂੰਘਾ ਭਾਰਾ ਹਉਕਾ ਲੈ ਪੂਰਾ ਅਸਮਾਨ ਵੱਲ ਮੱਲ ਲਿਆ। ਇਹ ਸੀ ਜੀ ਤੋਤੇ ਦੀ ਪੜ੍ਹਾਈ ਦੀ ਕਹਾਣੀ। ਇਸ ਬਾਰੇ ਆਪਣੇ ਤੁਸੀਂ ਕਮੈਂਟ ਜ਼ਰੂਰ ਲਿਖੋ ਜੀ। ਇਹ ਅੱਜ ਦੇ ਆਧਾਰ ਤੇ ਕਹਾਣੀ ਹੈ। ਵੱਧ ਤੋਂ ਵੱਧ ਕਮੈਂਟ ਲਿਖ ਕੇ ਦੱਸੋ ਜੀ। ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।